ਹਾਂਜੀ, ਸਾਰੀ ਹੀ ਸਵੀਟ ਸੋਲ ਫੈਮਿਲੀ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ, ਉਹ ਇਸ ਬਾਰੇ ਆ ਕਿ ਕੀ ਸੱਚਮੁੱਚ ਚਮਤਕਾਰ ਹੁੰਦੇ ਆ ਜ਼ਿੰਦਗੀ ਦੇ ਵਿੱਚ। ਅੱਜ ਆਪਾਂ ਇਸ ਵਿਸ਼ੇ ਨੂੰ ਲੈ ਕੇ ਹੀ ਇਹਦੇ ਤੇ ਵੀਡੀਓ ਬਣਾਉਣ ਜਾ ਰਹੇ ਹਾਂ। ਥੋੜ੍ਹੇ ਕੁ ਦਿਨ ਹੋਏ, ਮੈਂ ਕੋਈ YouTube ਜਦੋਂ ਓਪਨ ਕੀਤਾ ਤਾਂ ਉੱਥੇ ਇੱਕ ਲਿੰਕ ਆਇਆ, ਕੋਈ ਪੋਡਕਾਸਟ ਸੀਗਾ ਅਤੇ ਮੈਂ ਉਹ ਸੁਣਨ ਲੱਗ ਗਈ। ਉਹਦੇ ਵਿੱਚ ਨਾ ਕਾਫੀ ਕੋਈ ਫੇਮਸ ਹਸਤੀ ਆਈ ਸੀਗੀ, ਜੋ ਵੀ ਮਹਿਮਾਨ ਸੀਗੇ, ਅਤੇ ਉਹ ਕਹਿੰਦੇ ਕਿ ਤੁਸੀਂ ਮੈਨੂੰ ਬੁਲਾਇਆ ਸੀ ਪੋਡਕਾਸਟ ਲਈ, ਬਟ ਮੈਂ ਤੁਹਾਨੂੰ ਜਵਾਬ ਦੇ ਦਿੱਤਾ ਸੀਗਾ, ਐਂਕਰ ਨੂੰ ਦੱਸ ਰਹੇ ਸੀ। ਕਹਿੰਦੇ ਪਰ ਫਿਰ ਮੈਨੂੰ ਯੂਨੀਵਰਸ ਤੋਂ ਇੱਕ ਮੈਸੇਜ ਮਿਲਿਆ। ਉਹ ਮੈਸੇਜ ਇਹ ਸੀਗਾ ਕਿ ਕੋਈ ਮੇਰੀ ਵੀਡੀਓ ਦੀ ਵੇਟ ਕਰ ਰਿਹਾ। ਕਹਿੰਦੇ ਮੈਂ ਫਿਰ ਕੁਝ ਵੀ ਨਹੀਂ ਸੋਚਿਆ। ਕਹਿੰਦੇ ਕਿਤੇ ਨਾ ਕਿਤੇ ਮੈਨੂੰ ਟੈਲੀਪੈਥੀ ਮਹਿਸੂਸ ਹੋਈ, ਕੋਈ ਉਸ ਪਰਸਨ ਦੇ ਨਾਲ ਕਨੈਕਸ਼ਨ ਮਹਿਸੂਸ ਹੋਇਆ ਕਿ ਕੋਈ ਮੇਰੀ ਵੀਡੀਓ ਦਾ ਇੰਤਜ਼ਾਰ ਕਰਦਾ। ਕਹਿੰਦੇ ਮੈਂ ਜਵਾਬ ਦੇ ਵੀ ਚੁੱਕਿਆ ਸੀ ਤੁਹਾਨੂੰ, ਪਰ ਮੈਂ ਫਿਰ ਵੀ ਦੁਬਾਰਾ ਹਾਂ ਕਰ ਦਿੱਤੀ ਕਿ ਮੈਂ ਪੋਡਕਾਸਟ ਕਰਨ ਦੇ ਵਾਸਤੇ ਜ਼ਰੂਰ ਆਊਂਗਾ। ਕਹਿੰਦੇ ਔਰ ਮੈਨੂੰ ਇੰਨਾ ਕੁ ਯਕੀਨ ਆ ਕਿ ਜਿਸ ਪਰਸਨ ਦਾ ਮੈਨੂੰ ਯੂਨੀਵਰਸ ਨੇ ਮੈਸੇਜ ਦਿੱਤਾ ਸੀ, ਉਹ ਇਸ ਸਮੇਂ ਇਸ ਪੋਡਕਾਸਟ ਨੂੰ ਜ਼ਰੂਰ ਸੁਣ ਰਿਹਾ। ਕਹਿੰਦੇ it doesn't matter ਕਿ ਕਿੰਨੇ ਕੁ ਤੁਹਾਡੇ ਵਿਊਜ਼ ਹੋ ਰਹੇ ਆ, ਕਿੰਨੇ ਕੁ ਤੁਹਾਨੂੰ ਲੋਕ ਪਸੰਦ ਕਰਦੇ ਆ, ਕਿੰਨੇ ਕੁ ਨਾ ਪਸੰਦ ਕਰਦੇ ਆ। ਕਹਿੰਦੇ ਪਰ ਜੇਕਰ ਉਹ ਉਸ ਇੱਕ ਤੱਕ ਵੀ ਮੇਰਾ ਮੈਸੇਜ ਪਹੁੰਚ ਗਿਆ ਤਾਂ ਮੈਂ ਆਪਣਾ ਇੱਥੇ ਆਉਣਾ ਜਿਹੜਾ ਉਹ ਸਫਲਾ ਮੰਨੂਗਾ। ਸੋ ਅਜਿਹੇ ਹੀ ਮੈਂ ਸੋਚਿਆ, ਮੈਂ ਕਿਹਾ ਫਿਰ ਕਿਉਂ ਵੀ ਮੈਨੂੰ ਵੀ ਇਸ ਤਰ੍ਹਾਂ ਨਹੀਂ ਬੈਠਣਾ ਚਾਹੀਦਾ, ਹੋ ਸਕਦਾ ਕਿਸੇ ਇੱਕ ਨੂੰ ਵੀ ਮੇਰੇ ਤੋਂ ਕੋਈ ਵੀ ਕੋਈ ਮੋਟੀਵੇਸ਼ਨ ਮਿਲ ਸਕੇ। ਸੋ ਮੈਂ ਫਿਰ ਆਪਣੇ ਮੁਰਸ਼ਿਦ ਜੀ ਤੋਂ ਇਜਾਜ਼ਤ ਲਈ ਕਿ ਕੀ ਹੁਣ ਮੈਨੂੰ ਆਗਿਆ ਹੋ ਸਕਦੀ ਆ, ਕਿ ਬਹੁਤ ਦੇਰ ਹੋ ਚੁੱਕੀ ਆ ਅਤੇ ਮੈਂ ਕਦੀ ਕੋਈ ਵੀਡੀਓ ਨਹੀਂ ਬਣਾਈ। ਅਤੇ ਉਹਨਾਂ ਨੇ ਫਿਰ ਸਾਰਾ ਦੇਖਿਆ ਅਤੇ ਉਹਨਾਂ ਨੇ ਮੈਨੂੰ ਪਰਮਿਸ਼ਨ ਦੇ ਦਿੱਤੀ ਕਿ ਹਾਂਜੀ, ਹੁਣ ਤੁਸੀਂ ਵੀਡੀਓ ਗੁਰੂ ਮਹਾਰਾਜ ਜੀ ਦੇ ਅੱਗੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕਰਕੇ ਤੁਸੀਂ ਦੁਬਾਰਾ ਤੋਂ ਆਪਣੀਆਂ ਵੀਡੀਓ ਬਣਾਉਣੀਆਂ ਸਟਾਰਟ ਕਰ ਸਕਦੇ ਹੋ। ਸੋ ਇਸ ਕਰਕੇ ਫਿਰ ਮੈਂ ਹੁਣ ਆਪ ਜੀ ਦੇ ਫਿਰ ਇੱਕ ਵਾਰ ਦੁਬਾਰਾ ਫਿਰ ਤੋਂ ਆਪ ਜੀ ਦੇ ਨਾਲ ਸਾਂਝ ਪਾਉਣ ਜਾ ਰਹੀ ਹਾਂ। ਕੱਲ੍ਹ ਸਤਿ ਸ੍ਰੀ ਅਕਾਲ ਵਾਲੀ ਵੀਡੀਓ ਪਾਈ ਸੀ, ਤੁਸੀਂ ਕਮੈਂਟ ਕਰਕੇ ਸਤਿ ਸ੍ਰੀ ਅਕਾਲ ਦਾ ਜਵਾਬ ਦਿੱਤਾ।
ਇੰਨੀ ਕੁ ਜ਼ਿਆਦਾ ਖੁਸ਼ੀ ਮਿਲੀ, ਰੋਮ ਰੋਮ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਇੰਨੇ ਚਿਰ ਬਾਅਦ ਵੀ ਤੁਸੀਂ ਮੈਨੂੰ ਫਿਰ ਤੋਂ ਸਵੀਕਾਰ ਕਰ ਲਿਆ, ਨਹੀਂ ਤਾਂ ਇੰਨੇ ਚਿਰ ਨੂੰ ਹਰ ਕੋਈ ਭੁੱਲ ਜਾਂਦਾ ਆ ਕਿਸੇ ਨੂੰ ਵੀ। ਸੋ ਤੁਸੀਂ ਯਾਦ ਰੱਖਿਆ, ਤੁਹਾਡਾ ਰੋਮ ਰੋਮ ਸ਼ੁਕਰਾਨਾ ਆਪ ਸਾਰਿਆਂ ਦਾ, ਜਿਨ੍ਹਾਂ ਨੇ ਵੀਡੀਓ ਨੂੰ ਸੁਣਿਆ, ਲਾਈਕ ਕੀਤਾ, ਕਮੈਂਟ ਕੀਤਾ, ਸਬਸਕ੍ਰਾਈਬ ਵੀ ਕੀਤੇ ਚੈਨਲ ਨੂੰ ਜਿਨ੍ਹਾਂ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਜਿੰਨੀ ਵਾਰ ਹੋ ਸਕੇ ਓਨੀ ਵਾਰ ਸ਼ੁਕਰਾਨਾ। Thank you Akal Purakh Waheguru, ਤੁਸੀਂ ਮੈਨੂੰ ਇਸ ਕਾਬਲ ਬਣਾਇਆ ਕਿ ਮੈਂ ਕੁਝ ਆਪਣੇ ਜੋ ਵੀ ਤਜਰਬੇ ਨੇ ਜਾਂ ਕਿਸੇ ਤੋਂ ਜੋ ਵੀ ਸਿੱਖਿਆ, ਮੈਂ ਉਹ ਤੁਹਾਡੇ ਤੱਕ ਪਹੁੰਚਾ ਸਕਾਂ। ਸੋ ਅੱਜ ਜਿਹੜਾ ਆਪਾਂ ਗੱਲ ਕਰਦੇ ਹਾਂ ਚਮਤਕਾਰਾਂ ਦੀ। ਜੇਕਰ ਦੇਖਿਆ ਜਾਵੇ ਤਾਂ ਸਾਡੀ ਜ਼ਿੰਦਗੀ ਬਚਪਨ ਤੋਂ ਲੈ ਕੇ ਹੁਣ ਤੱਕ ਚਮਤਕਾਰਾਂ ਦੇ ਨਾਲ ਹੀ ਭਰਪੂਰ ਰਹੀ ਆ। ਆਪਾਂ ਡੀਪ ਲੈਵਲ 'ਤੇ ਜਾ ਕੇ ਉਹਨਾਂ ਚੀਜ਼ਾਂ ਨੂੰ ਮਹਿਸੂਸ ਨਹੀਂ ਕਰਦੇ। ਕਦੀ ਪਹਿਲਾਂ ਇਹਨਾਂ ਬਾਰੇ ਕੋਈ ਖਾਸ ਸਾਨੂੰ ਜਿਹੜੀ ਨੌਲੇਜ ਨਹੀਂ ਸੀ ਹੁੰਦੀ ਅਤੇ ਨਾ ਹੀ ਅਸੀਂ ਕਦੇ ਸ਼ੁਕਰਾਨੇ ਦੇ ਭਾਵ ਦੇ ਵਿੱਚ ਰਹਿੰਦੇ ਸੀ। ਸਾਨੂੰ ਸਿਖਾਇਆ ਹੀ ਨਹੀਂ ਗਿਆ ਕਿ ਸ਼ੁਕਰਾਨੇ ਦੇ ਵਿੱਚ ਕਿੰਨੀ ਵੱਡੀ ਤਾਕਤ ਛੁਪੀ ਹੋਈ ਆ। ਜਿਉਂ-ਜਿਉਂ ਸ਼ੁਕਰਾਨਾ ਕਰਦੇ ਜਾਂਦੇ ਹਾਂ, ਜ਼ਿੰਦਗੀ ਦੇ ਵਿੱਚ ਹੋਰ ਹੋਰ ਚਮਤਕਾਰ ਜਿਹੜੇ ਆ ਵਾਪਰਦੇ ਜਾਂਦੇ ਆ। ਜੇਕਰ ਮੈਂ ਇਹਨਾਂ 5-7 ਮਹੀਨਿਆਂ ਦੇ ਵਿੱਚ ਨਿਗਾਹ ਮਾਰਾਂ ਤਾਂ ਅਣਗਿਣਤ ਚਮਤਕਾਰ ਮੇਰੀ ਜ਼ਿੰਦਗੀ ਦੇ ਵਿੱਚ ਵਾਪਰੇ ਆ। ਹੌਲੀ ਹੌਲੀ ਤੁਹਾਡੇ ਨਾਲ ਮੈਂ ਉਹ ਸਾਰੀਆਂ ਘਟਨਾਵਾਂ ਜ਼ਰੂਰ ਸ਼ੇਅਰ ਕਰੂੰਗੀ ਤਾਂ ਕਿ ਆਪ ਸਾਰਿਆਂ ਨੂੰ ਗੁਰਬਾਣੀ ਗੁਰੂ 'ਤੇ, ਵਾਹਿਗੁਰੂ ਮੰਤਰ 'ਤੇ ਅਤੇ ਮੂਲ ਮੰਤਰ 'ਤੇ ਅਟੁੱਟ ਭਰੋਸਾ ਬਣ ਜਾਵੇ। ਇੰਨਾ ਕੁ ਭਰੋਸਾ ਬਣ ਜਾਵੇ ਕਿ ਤੁਸੀਂ ਸਾਰੀ ਜ਼ਿੰਦਗੀ ਉਸ ਮੂਲ ਮੰਤਰ ਦਾ, ਗੁਰ ਮੰਤਰ ਦਾ ਕਦੀ ਵੀ ਲੜ ਨਹੀਂ ਛੱਡੋਗੇ। ਅਜਿਹੇ ਅਜਿਹੇ ਚਮਤਕਾਰ ਵਾਪਰੇ ਨੇ ਕਿ ਜਿਨ੍ਹਾਂ ਦੀ ਕਦੀ ਉਮੀਦ ਵੀ ਨਹੀਂ ਸੀ ਕਰ ਸਕਦੇ ਆਪਾਂ। ਸੋ ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਵੀ ਸਾਰੇ ਚਮਤਕਾਰ ਹੀ ਨੇ ਸਾਰੇ ਦੱਸੇ ਹੋਏ ਭਗਤਾਂ ਦੇ, ਜਿਨ੍ਹਾਂ ਦੇ ਨਾਲ ਘਟਨਾਵਾਂ ਵਾਪਰੀਆਂ, ਭਗਤ ਪ੍ਰਹਿਲਾਦ ਦੇ ਨਾਲ, ਭਗਤ ਕਬੀਰ ਜੀ ਦੇ ਨਾਲ, ਭਗਤ ਨਾਮਦੇਵ ਜੀ ਦੇ ਨਾਲ, ਸਾਰਾ ਕੁਝ ਉਹਨਾਂ ਦੇ ਨਾਲ ਜੋ ਵਾਪਰਿਆ ਉਹਨਾਂ ਨੇ ਗੁਰਬਾਣੀ ਗੁਰੂ ਜੀ ਦੇ ਵਿੱਚ ਲਿਖਿਆ। ਉਹਨਾਂ ਦੇ ਨਾਲ ਜਿਹੜੀਆਂ ਸਾਰੀਆਂ ਘਟਨਾਵਾਂ ਵਾਪਰੀਆਂ ਨੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਹ ਸਾਰਾ ਕੁਝ ਦਰਜ ਕੀਤਾ ਪਿਆ, ਲਿਖਿਆ ਪਿਆ। ਗੁਰੂ ਸਾਹਿਬ ਨੇ ਉਹਨਾਂ ਦੀ ਉਹ ਬਾਣੀ ਦਰਜ ਕੀਤੀ ਆ। ਸੋ ਜਿਸ ਤਰ੍ਹਾਂ ਭਗਤ ਨਾਮਦੇਵ ਜੀ ਨੇ ਜਦੋਂ ਉਹਨਾਂ ਨੂੰ ਮਰੀ ਹੋਈ ਗਊ ਨੂੰ ਜਿਉਂਦਾ ਕਰਨ ਵਾਸਤੇ ਕਿਹਾ ਗਿਆ ਸੀ, ਭਗਤ ਕਬੀਰ ਜੀ ਨੂੰ ਪਾਣੀ ਦੇ ਵਿੱਚ ਡੁਬੋਇਆ ਗਿਆ ਸੀ ਅਤੇ ਮਿਰਗਸ਼ਾਲਾ 'ਤੇ ਚੜ੍ਹ ਬੈਠੇ ਕਬੀਰ, ਉਹ ਵੀ ਤਾਂ ਇੱਕ ਚਮਤਕਾਰ ਹੀ ਸੀ।
ਜਦੋਂ ਸਾਰੀਆਂ ਜੰਜੀਰਾਂ ਟੁੱਟ ਗਈਆਂ ਸੀ, ਉਹ ਚਮਤਕਾਰ ਨਹੀਂ ਸੀ ਤਾਂ ਕੀ ਸੀ? ਭਗਤ ਪ੍ਰਹਿਲਾਦ ਨੂੰ ਕਿਸ ਤਰ੍ਹਾਂ ਬਚਾਇਆ, ਕੀੜੀ ਦਾ ਰੂਪ ਧਾਰ ਕੇ ਬਚਾਇਆ, ਉਹ ਚਮਤਕਾਰ ਨਹੀਂ ਸੀ ਤਾਂ ਕੀ ਸੀ? ਇਸ ਤਰ੍ਹਾਂ ਉਹਨਾਂ ਦੇ ਨਾਲ ਉਹ ਚੀਜ਼ਾਂ, ਉਹ ਘਟਨਾਵਾਂ ਵਾਪਰੀਆਂ ਨੇ, ਸਾਡੇ ਨਾਲ ਹਰ ਰੋਜ਼ ਵਾਪਰਦੀਆਂ ਨੇ। ਸਵੇਰ ਤੋਂ ਲੈ ਕੇ ਦੇਖੀਏ, ਸਾਨੂੰ ਸਾਹ ਆਉਂਦਾ, ਇਹ ਵੀ ਤਾਂ ਇੱਕ ਚਮਤਕਾਰ ਹੀ ਆ। ਸਾਡਾ ਅੰਦਰ ਸਾਰਾ ਸਿਸਟਮ ਚੱਲ ਰਿਹਾ, ਇਹ ਵੀ ਤਾਂ ਇੱਕ ਚਮਤਕਾਰ ਹੀ ਆ। ਰੋਜ਼ ਜਿਹੜਾ ਜ਼ਿੰਦਗੀ ਦੇ ਵਿੱਚ ਸਾਡੀ ਕੋਈ ਵੱਡੀ ਘਟਨਾ ਜਿਹੜੀ ਸਾਡੇ ਨਾਲ ਵਾਪਰਨ ਤੋਂ ਬਚ ਜਾਂਦੇ ਹਾਂ ਅਸੀਂ, ਉਹ ਵੀ ਤਾਂ ਚਮਤਕਾਰ ਹੀ ਆ। ਅਚਾਨਕ ਹੀ ਕਿਤੋਂ ਸਾਨੂੰ ਕਿਸੇ ਦੀ ਮਦਦ ਮਿਲ ਜਾਂਦੀ ਆ, ਉਹ ਵੀ ਤਾਂ ਚਮਤਕਾਰ ਹੀ ਆ। ਅਜਿਹਾ ਬਹੁਤ ਕੁਝ ਵਾਪਰਦਾ ਸਾਡੀ ਜ਼ਿੰਦਗੀ ਦੇ ਵਿੱਚ। ਬਸ ਅਸੀਂ ਹਰ ਸਮੇਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਸ਼ੁਕਰਾਨੇ ਦੇ ਭਾਵ ਵਿੱਚ ਰਹੀਏ। ਜਿੰਨੀ ਦੇਰ ਤੱਕ ਸਾਨੂੰ ਠੋਕਰਾਂ ਨਹੀਂ ਲੱਗਦੀਆਂ, ਸਾਨੂੰ ਕੋਈ ਰਿਜੈਕਟ ਨਹੀਂ ਕਰਦਾ, ਸਾਨੂੰ ਕੋਈ ਅਬਿਊਜ਼ ਨਹੀਂ ਕਰਦਾ, ਉਨੀ ਦੇਰ ਤੱਕ ਸਾਨੂੰ ਕੋਈ ਸੁਰਤ ਕਿਵੇਂ ਆ ਸਕਦੀ ਆ? ਜੇਕਰ ਅਸੀਂ ਸਿਲਵਰ ਸਪੂਨ ਲੈ ਕੇ ਹੀ ਦੁਨੀਆ 'ਤੇ ਆਏ ਹੁੰਦੇ, ਚਾਂਦੀ ਦਾ ਚਮਚਾ ਜਿੱਦਾਂ ਕਹਿੰਦੇ ਮੂੰਹ 'ਚ ਲੈ ਕੇ ਹੀ ਅਸੀਂ ਜਨਮ ਲਿਆ ਹੁੰਦਾ, ਅਸੀਂ ਕਦੀ ਠੋਕਰਾਂ ਨਾ ਖਾਧੀਆਂ ਹੁੰਦੀਆਂ, ਅਸੀਂ ਕਦੀ ਗਰੀਬੀ ਨਾ ਦੇਖੀ ਹੁੰਦੀ, ਅਸੀਂ ਕਦੇ ਬੁਰਾ ਸਮਾਂ ਨਾ ਦੇਖਿਆ ਹੁੰਦਾ, ਤਾਂ ਸਾਨੂੰ ਫਿਰ ਉਸ ਅੱਛੇ ਸਮੇਂ ਦੀ ਕਦਰ ਕਿੱਥੋਂ ਹੋਣੀ ਸੀ? ਕਿਵੇਂ ਸਾਨੂੰ ਪਤਾ ਲੱਗਣਾ ਸੀ ਕਿ ਪਰਮਾਤਮਾ, ਉਹ ਅਕਾਲ ਪੁਰਖ ਵਾਹਿਗੁਰੂ, ਗੁਰੂ ਜੀ ਸਾਡੀ ਬਾਂਹ ਕਿਵੇਂ ਫੜਦੇ ਨੇ? ਜੇਕਰ ਸਾਨੂੰ ਕਿਸੇ ਚੀਜ਼ ਦੀ ਜ਼ਿੰਦਗੀ ਦੇ ਵਿੱਚ ਕੋਈ ਕਮੀ ਮਹਿਸੂਸ ਹੁੰਦੀ ਹੋਈ ਨਾ, ਜੇਕਰ ਸਾਨੂੰ ਇਸ ਜਰਨੀ ਦੇ ਵਿੱਚ ਵੀ ਪਾਇਆ ਗਿਆ ਤੇ ਸਾਨੂੰ ਸੈਪਰੇਸ਼ਨ ਕਿਉਂ ਮਹਿਸੂਸ ਹੋ ਰਹੀ ਆ? ਇਹ ਇਸ ਕਰਕੇ ਹੀ ਆ ਕਿ ਅਸੀਂ ਵੱਧ ਤੋਂ ਵੱਧ, ਵੱਧ ਤੋਂ ਵੱਧ ਗੁਰਬਾਣੀ 'ਤੇ ਭਰੋਸਾ ਬਣਾਈਏ, ਸ਼ਬਦ ਗੁਰੂ 'ਤੇ ਅਟੁੱਟ ਵਿਸ਼ਵਾਸ ਬਣਾਈਏ, ਮੂਲ ਮੰਤਰ ਗੁਰਮੰਤਰ ਦੇ ਨਾਲ ਜੁੜੀਏ। ਜਿੰਨਾ ਵੱਧ ਤੋਂ ਵੱਧ ਜਾਪ ਕਰਾਂਗੇ, ਜਿੰਨਾ ਵੱਧ ਤੋਂ ਵੱਧ ਅਸੀਂ ਜਾਪ ਕਰਾਂਗੇ, ਇਹ ਸਾਡੀ ਜ਼ਿੰਦਗੀ ਦੇ ਵਿੱਚ ਰੀਯੂਨੀਅਨ ਦਾ ਇੱਕ ਚਮਤਕਾਰ ਵੀ ਜ਼ਰੂਰ ਲੈ ਕੇ ਆਊਗਾ। ਦੇਖੋ, ਰੀਯੂਨੀਅਨ ਹੋਣਾ ਇਹ ਤਾਂ ਡੈਫੀਨੇਟਲੀ ਤੈਅ ਹੀ ਆ, ਇਸ ਨੂੰ ਕੋਈ ਰੋਕ ਨਹੀਂ ਸਕਦਾ, ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ, ਕਿਉਂਕਿ ਇਹ ਅਕਾਲ ਪੁਰਖ ਵਾਹਿਗੁਰੂ ਨੇ ਆਪ ਕਰਵਾਉਣਾ ਹੁੰਦਾ। ਚਮਤਕਾਰ ਦੇ ਰੂਪ ਦੇ ਵਿੱਚ ਹੀ ਹੁੰਦਾ ਇਹ, ਕਿਸੇ ਨੂੰ ਕਦੀ ਪਲੇਟ 'ਚ ਪਰੋਸ ਕੇ ਤਾਂ ਕੁਝ ਮਿਲਦਾ ਨਹੀਂ ਆ। ਇਹਦੇ ਲਈ ਮਿਹਨਤ ਕਰਨੀ ਪੈਂਦੀ ਆ। ਜਿੰਨੀ ਜ਼ਿਆਦਾ ਆਪਾਂ ਮਿਹਨਤ ਕਰਾਂਗੇ, ਓਨਾ ਹੀ ਆਪਾਂ ਨੂੰ ਮਿੱਠਾ ਫਲ ਮਿਲੂਗਾ। ਵੱਧ ਤੋਂ ਵੱਧ ਸਾਰੇ ਜਾਣੇ ਨਾਮ ਜਪਿਆ ਕਰੋ, ਇੱਕ ਟਾਰਗੇਟ ਮਿੱਥ ਕੇ ਚੱਲੋ, ਅੰਮ੍ਰਿਤ ਵੇਲੇ ਨੂੰ ਸੰਭਾਲੋ।
ਇੱਕ ਦੂਜੇ ਨੂੰ ਆਪਾਂ ਅਸੀਸ ਦੇਈਏ ਤਾਂ ਕਿ ਆਪਾਂ ਆਪਣੀ ਜੀਵਨ ਯਾਤਰਾ ਨੂੰ ਕੰਪਲੀਟ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਸਮਾ ਜਾਈਏ। ਸੋ ਕੋਈ ਨਾ ਕੋਈ ਆਪਾਂ ਬੰਦਸ਼ ਜ਼ਰੂਰ ਲਾਈਏ ਕਿ ਐਨੇ ਮੂਲ ਮੰਤਰ ਆਪਾਂ ਕਰਨੇ ਹੀ ਕਰਨੇ ਨੇ, ਐਨੀਆਂ ਮਾਲਾ ਕਰਨੀਆਂ ਹੀ ਨੇ। ਮਾਲਾ ਦਾ ਵੀ ਖੰਡਨ ਕੀਤਾ ਜਾਂਦਾ। ਕਈ ਕਹਿੰਦੇ ਆ ਕਿ ਗਿਣ ਕੇ ਪਾਠ ਕੀਤਾ ਤਾਂ ਕੀ ਕੀਤਾ। ਭਗਤਾਂ ਨੇ ਵੀ ਮਾਲਾ ਹੱਥ ਵਿੱਚ ਫੜੀ ਸੀ। ਪਹਿਲਾਂ ਸਾਨੂੰ ਮਾਲਾ ਹੱਥ ਵਿੱਚ ਜ਼ਰੂਰ ਫੜਨੀ ਪੈਂਦੀ ਆ, ਕਿਉਂਕਿ ਇੱਕ ਕੰਡੀਸ਼ਨ ਜਿਹੀ ਲੱਗ ਜਾਂਦੀ ਹੈ। ਜੇ ਅਸੀਂ ਸੋਚ ਕੇ ਨਹੀਂ ਕਰਾਂਗੇ ਕਿ ਇੰਨੇ ਕਰਨੇ ਹੀ ਕਰਨੇ, ਤੇ ਮਨ ਸਾਡਾ ਬਹੁਤ ਬੇਈਮਾਨ ਆ। ਇਸ ਨੇ ਸਾਨੂੰ ਬੈਠਣ ਹੀ ਨਹੀਂ ਦੇਣਾ ਉਸ ਇੱਕ ਆਸਣ 'ਤੇ। ਜੇਕਰ ਅਸੀਂ ਕੋਈ ਕੰਡੀਸ਼ਨ ਲਾ ਲਵਾਂਗੇ ਕਿ ਅੱਜ ਅਸੀਂ 6 ਮਾਲਾ ਕਰਨੀਆਂ ਨੇ ਜਾਂ 12 ਮਾਲਾ ਮੂਲ ਮੰਤਰ ਦੀਆਂ ਕਰਨੀਆਂ ਨੇ, ਤਾਂ ਅਸੀਂ ਆਰਾਮ ਦੇ ਨਾਲ ਫਿਰ ਬੈਠ ਕੇ ਭਜਨ ਬੰਦਗੀ ਕਰ ਸਕਦੇ ਹਾਂ। ਗੁਰੂ ਮਹਾਰਾਜ ਨੇ ਤਾਂ ਸਾਡਾ ਕਦੀ ਉਧਾਰ ਰੱਖਣਾ ਹੀ ਨਹੀਂ ਆ, ਉਹਨਾਂ ਨੇ ਤਾਂ ਜ਼ਰੂਰ ਸਾਨੂੰ ਫਲ ਦੇਣਾ ਹੀ ਦੇਣਾ। ਸੋ ਦਿਲ ਤੋਂ ਚਾਹੁੰਦੀ ਹਾਂ ਕਿ ਤੁਸੀਂ ਵੀ ਆਪਣੇ ਸੋਲ ਪਰਪਸ ਨੂੰ ਛੇਤੀ ਤੋਂ ਛੇਤੀ ਪਹਿਚਾਣੋ ਅਤੇ ਸੋਲ ਪਰਪਸ ਨੂੰ ਪੂਰਾ ਕਰਨ ਦੇ ਵਿੱਚ ਲੱਗ ਜਾਵੋ, ਤਾਂ ਕਿ ਇਸ ਮਦਰ ਅਰਥ ਦਾ ਕੁਛ ਭਲਾ ਹੋ ਸਕੇ। ਬਹੁਤ ਹੀ ਪਿਓਰ ਸੋਲ ਹੋ ਤੁਸੀਂ ਸਾਰੇ, ਬਹੁਤ ਹੀ ਭਜਨ ਬੰਦਗੀ ਵਾਲੀਆਂ ਰੂਹਾਂ ਹੋ। ਆਪ ਜੀ ਦੇ ਨਾਲ ਐਨਰਜੀ ਐਕਸਚੇਂਜ ਕਰਕੇ ਮੈਨੂੰ ਵੀ ਬਹੁਤ ਵਧੀਆ ਲੱਗਦਾ। ਕਿਤੇ ਨਾ ਕਿਤੇ ਆਪਣਾ ਵੀ ਕੋਈ ਪੁਰਾਣੇ ਜਨਮ ਦਾ ਰਿਸ਼ਤਾ ਜ਼ਰੂਰ ਹੋਊਗਾ, ਤਾਂ ਹੀ ਸਤਿ ਸ੍ਰੀ ਅਕਾਲ ਦੀ ਸਾਂਝ ਵੀ ਤਾਂਹੀਓ ਹੀ ਪੈ ਗਈ ਆਪਣੀ ਇੱਕ ਦੂਜੇ ਦੇ ਨਾਲ। ਭਾਵੇਂ ਕਿ ਹਜੇ ਤੱਕ ਆਪਾਂ ਇੱਕ ਦੂਸਰੇ ਨੂੰ ਦੇਖਿਆ ਨਹੀਂ ਆ, ਪਰ ਫਿਰ ਵੀ ਇੱਕ ਦਿਲ ਤੋਂ ਇੱਕ ਦੂਸਰੇ ਦੇ ਲਈ ਕੋਈ ਬਲੈਸਿੰਗ ਤਾਂ ਨਿਕਲਦੀ ਹੋਈ ਆ ਨਾ, ਅਤੇ ਬਲੈਸਿੰਗ ਬਹੁਤ ਵੱਡਾ ਕੰਮ ਕਰ ਦਿੰਦੀ ਆ। ਵਾਹਿਗੁਰੂ ਆਪ ਸਾਰਿਆਂ ਦੀਆਂ ਜ਼ਿੰਦਗੀਆਂ ਦੇ ਵਿੱਚ ਭਰਪੂਰ ਖੁਸ਼ੀਆਂ ਲੈ ਕੇ ਆਵੇ ਅਤੇ ਸਾਰਿਆਂ ਦਾ ਜਿਹੜਾ ਸਫ਼ਰ ਆ ਉਹ ਬਹੁਤ ਸੁਹਾਵਣਾ ਹੋਵੇ। ਆਪ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਰੋਮ ਰੋਮ ਸ਼ੁਕਰਾਨਾ, ਇੰਨਾ ਕੀਮਤੀ ਟਾਈਮ ਕੱਢ ਕੇ ਤੁਸੀਂ ਵੀਡੀਓ ਨੂੰ ਸੁਣਿਆ। Thank you Akal Purakh Waheguru ji, thank you.